ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ 15 ਅਗਸਤ ਨੂੰ ਮਾਨ ਸਰਕਾਰ ਨੇ ਆਪਣੀਆਂ ਉਪਲਬਧੀਆਂ ਗਿਣਵਾਈਆਂ ਅਤੇ ਤਾਰੀਫਾਂ ਦੇ ਪੁਲ ਬੰਨ੍ਹੇ, ਜਿਹੜੇ ਕੰਮ 2.5 ਸਾਲਾਂ ਦੇ ਵਿੱਚ ਕੀਤੇ ਨੇ ਆਮ ਆਦਮੀ ਪਾਰਟੀ ਨੇ, ਡਿਵੈਲਪਮੈਂਟ ਦੇ ਹੋਣ, ਚਾਹੇ ਉਹ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਹੋਣ, ਚਾਹੇ ਕਿਸਾਨਾਂ ਦੇ ਮਸਲੇ ਹੋਣ, ਉਹਨਾਂ ਨੂੰ ਸੀਐਮ ਮਾਨ ਅਤੇ ਇਸ ਦੇ ਕੈਬਨਿਟ ਮੰਤਰੀਆਂ ਨੇ ਅਤੇ ਵਿਧਾਇਕਾਂ ਨੇ ਜਿੱਥੇ-ਜਿੱਥੇ ਵੀ 15 ਅਗਸਤ ਦੇ ਝੰਡੇ ਲਹਿਰਾਏ ਗਏ, ਉੱਥੇ ਤਾਰੀਫਾਂ ਦੇ ਪੁਲ ਬੰਨ੍ਹੇ ਗਏ ਆਮ ਆਦਮੀ ਪਾਰਟੀ ਸਰਕਾਰ ਦੇ ਅਤੇ ਕਈਆਂ ਥਾਵਾਂ ਤੇ ਨਿਖੇਧੀ ਵੀ ਹੋਈ, ਧਰਨੇ ਵੀ ਲੱਗੇ, ਕਿਸਾਨਾਂ ਨੇ ਪ੍ਰਦਰਸ਼ਨ ਵੀ ਕੀਤਾ। ਹੁਣ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਹੈ ਮਾਨ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ। ਦੱਸ ਦਈਏ ਕਿ ਤੋਹਫੇ ਵੰਡਣੇ ਸੀ ਰੱਖੜੀਆਂ ਤੇ, ਲੇਕਿਨ ਤੋਹਫੇ ਰੱਖੜੀਆਂ ਤੇ ਸਿਰਫ ਮਹਿਲਾਵਾਂ ਨੂੰ ਮਿਲੇ ਨੇ, ਕਿਉਂਕਿ 3000 ਨਵੀਆਂ ਪੋਸਟਾਂ ਕੱਢੀਆਂ ਨੇ ਆਂਗਣਵਾੜੀ ਦੇ ਵਰਕਰਾਂ ਅਤੇ ਟੀਚਰਾਂ ਵਾਸਤੇ। ਦੂਜੇ ਪਾਸੇ ਇੱਕ ਵੱਡਾ ਝਟਕਾ ਦੇ ਦਿੱਤਾ ਹੈ ਪੰਜਾਬ ਸਰਕਾਰ ਨੇ ਵਾਹਨਾਂ ਨੂੰ ਲੈ ਕੇ, ਯਾਨੀ ਕਿ ਵਹੀਕਲਾਂ ਨੂੰ ਲੈ ਕੇ। ਦੱਸ ਦਈਏ ਕਿ ਜਿਹੜੇ 15 ਸਾਲ ਵਹੀਕਲ ਪੁਰਾਣੇ ਨੇ, ਉਹਨਾਂ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਕਹਿ ਦਈਏ ਮਾਨ ਸਰਕਾਰ ਟੈਕਸ ਲਾਵੇਗੀ। 4000 ਤੋਂ ਲੈ ਕੇ 6000 ਰੁਪਏ ਹਰ ਸਾਲ ਦਾ ਟੈਕਸ ਦੇਣਾ ਪਵੇਗਾ, ਜਿਨ੍ਹਾਂ ਲੋਕਾਂ ਦੇ ਕੋਲ ਪੰਜਾਬ ਦੇ ਵਿੱਚ 15 ਸਾਲ ਤੋਂ ਵੱਧ ਪੁਰਾਣੀਆਂ ਗੱਡੀਆਂ ਨੇ, ਚਾਹੇ ਉਹ ਕਾਰ ਹੋਵੇ, ਚਾਹੇ ਉਹ ਬੱਸ ਹੋਵੇ, ਚਾਹੇ ਉਹ ਟਰਾਲਾ ਹੋਵੇ। ਇਸ ਤਰ੍ਹਾਂ ਦਾ ਵੱਡਾ ਝਟਕਾ ਦੇ ਦਿੱਤਾ ਹੈ ਮਾਨ ਸਰਕਾਰ ਨੇ। ਦੱਸ ਦਈਏ ਕਿ 4000 ਤੋਂ ਲੈ ਕੇ 6000 ਰੁਪਏ ਤੱਕ ਟੈਕਸ ਦੇਣਾ ਪਵੇਗਾ। ਦੱਸ ਦਈਏ ਕਿ ਜਿਹੜੇ 1500 ਸੀਸੀ ਇੰਜਨ ਵਾਲੇ ਹੁੰਦੇ ਨੇ ਵਾਹਨ, ਉਹਨਾਂ ਨੂੰ 4000 ਰੁਪਏ, ਜਿਹੜੇ 1500 ਤੋਂ ਵੱਧ ਸੀਸੀ ਵਾਲੇ ਹੁੰਦੇ ਨੇ, ਉਹਨਾਂ ਨੂੰ 6000 ਰੁਪਏ ਟੈਕਸ ਹਰ ਸਾਲ ਦੇਣਾ ਪਵੇਗਾ। ਮਾਨ ਸਰਕਾਰ ਨੇ ਵੱਡਾ ਝਟਕਾ ਦੇ ਦਿੱਤਾ ਹੈ। ਇਸ ਦੇ ਨਾਲ ਜਿਨ੍ਹਾਂ ਦੇ ਕੋਲ 15 ਸਾਲ ਤੋਂ ਵੱਧ ਦੇ ਵਹੀਕਲ ਪੁਰਾਣੇ ਨੇ, ਉਹਨਾਂ ਦੀ ਜੇਬ ਦੇ ਵਿੱਚੋਂ 4000 ਤੋਂ ਲੈ ਕੇ 6000 ਰੁਪਏ ਧੱਕੇ ਨਾਲ ਕੱਢੇਗੀ ਆਮ ਆਦਮੀ ਪਾਰਟੀ ਦੀ ਸਰਕਾਰ। ਵੈਸੇ ਤਾਂ ਕਹਿੰਦੇ ਨੇ ਕਿ ਅਸੀਂ ਆਮ ਲੋਕ ਹਾਂ, ਅਸੀਂ ਪੰਜਾਬ ਦੀਆਂ ਸਹੂਲਤਾਂ ਦਾ, ਪੰਜਾਬ ਦੇ ਲੋਕਾਂ ਦਾ ਖਿਆਲ ਕਰਾਂਗੇ, ਲੇਕਿਨ ਮਾਨ ਸਰਕਾਰ ਨੇ ਝਟਕਾ ਦੇ ਦਿੱਤਾ ਹੈ ਵੱਡਾ, ਜਿਨ੍ਹਾਂ ਦੇ ਕੋਲ 15 ਸਾਲ ਤੋਂ ਵੱਧ ਵਹੀਕਲ ਪੁਰਾਣੇ ਨੇ, 4000 ਤੋਂ ਲੈ ਕੇ 6000 ਰੁਪਏ ਤੱਕ ਗ੍ਰੀਨ ਟੈਕਸ ਹਰ ਸਾਲ ਲੱਗੇਗਾ। ਇਹ ਬੋਝ ਪਵੇਗਾ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਤੇ। ਧੰਨਵਾਦ।